Hello guys, welcome to my new vlog. Check ਕਰੋ, ਹੁਣ ਬਾਹਰ ਪਰਦੇ ਲੱਗਣੇ ਇਦਾਂ ਤਾਂ ਲੱਗੇ ਡੈਡੀ ਨਹੀਂ ਖਲੋਤੇ ਆ ਉਹ ਚਾਚਾ।
ਗੋ ਕਰਨੀ ਇੱਥੇ ਗੋ।
ਹਾਂ, ਇੱਥੇ ਗੋ ਕਰਨੀ ਨਾ, ਇੱਧਰ ਇੱਧਰ ਪੱਲੀਆਂ ਬੰਨ ਕੇ ਤੇ ਚਾਲੀਆਂ ਰੱਖ ਕੇ ਤੇ ਫੇਰ ਹੀ ਉਹ ਚੱਲੂ ਕੰਮ ਗਾੜੀ ਸਾਡਾ। ਅੰਦਰ ਵਿਖਾਉਣਾ ਤੁਹਾਨੂੰ ਜਾ ਕੇ। ਇੰਨੇ ਇੰਨਾ ਦੇ ਪਰਦੇ ਚੁੱਕਦੇ ਰਾਤੀ, ਕੱਲ ਥੋੜੇ ਸੀ ਨਾ, ਹੁਣ ਲੱਗ ਇੱਧਰ ਧੁੱਪ ਪੈਂਦੀ ਆਵੇ, ਇੰਨੇ ਨੇ ਪਰਦੇ ਕਰਤੇ ਜੀ। ਬਾਥਰੂਮ ਵੀ ਇੰਨੇ ਬਣ ਗਏ ਆ ਤੇ ਰਹਿ ਗਏ ਥੋੜੇ ਥੋੜੇ, ਕੋਈ ਗੱਲ ਨਹੀਂ, ਉਹ ਵੀ ਬਣ ਜਾਣੀ ਗੇਮ ਹੁਣ। ਦੇ ਮਿਸਤਰੀ ਸਾਹਿਬ ਲੱਗੇ ਹੋਏ ਆ ਬਾਹਰ, ਸਮਾਨ ਬਣ ਰਿਹਾ ਉੱਥੇ, ਮਸਾਲਾ। ਡੈਡੀ ਨੇ ਲਾ ਦਿੱਤੀ ਜੈਕਟ, ਗਰਮੀ ਲੱਗਣ ਡਈ ਆ। ਲੱਕੜ ਦੀਆਂ ਫਾਨੀਆਂ ਲਿਆਓ, ਲੱਕੜ ਦੀਆਂ ਫਾਨੀਆਂ। ਸੋ ਗਾਇਸ, ਘੋੜੀ ਨੱਚਣ ਡਈ। ਸਾਡੇ ਅੱਜ ਆ ਮਿਸਤਰੀ ਲੱਗਾ, ਵੇਖੋ। ਓਏ ਓ ਵੇਖ ਗਏ, ਚੱਲ ਗਿਆ ਕੰਧ ਕਰਨ। ਮਿਸਤਰੀ ਇਧਰ, ਉਹ ਭੋਲੂ, ਅੱਜ ਇਹ ਮਿਸਤਰੀ ਸਾਡੇ ਓਏ ਜਾਂਦਾ। ਅੱਜ ਇਹਨੇ ਕੰਧ ਕਰਨੀ ਸਾਰੀ ਪੈੜ ਤੇ ਚੜ ਕੇ ਆ ਜਾਂਦਾ ਈ। ਮੈਂ ਤਾਂ ਬੈਠਾ ਹੁਣ ਵਿਹਲਾ, ਮੇਰੇ ਕੋਲ ਕੰਮ ਹੀ ਨਹੀਂ ਕੋਈ ਹੈਗਾ, ਮੈਂ ਕਰਨਾ ਕੀ ਹੈ। ਇੰਦਰੋਂ ਨਹੀਂ ਡਿਆ ਤੇ ਕੰਮ ਕਰਾਉਣ ਡੈਡੀ। ਬਾਹਰਲਾ ਪਰਦਾ ਕਰਤਾ, ਲੈਂਟਰ ਲਾਤਾ ਆ, ਨਿੱਕਾ ਲੈਂਟਰ ਜਿਹੜਾ ਹੁੰਦਾ ਛੇ ਫੁੱਟ ਤੇ, ਉਹ ਲਾਤਾ ਮਿਸਤਰੀ ਸਾਹਿਬ ਹੈਂ ਸਾਢੇ ਛੇ ਤੇ।
ਸਾਢੇ ਛੇ ਦੇ।
ਤੇ ਚਾਚਾ ਪਤਾ ਨੀ ਕੀ ਆ, ਚਾਚਾ ਲੱਗਾ ਕਰਨ ਵੀ ਆਹ ਸਾਡੀ ਪੁਲੀ ਨਾ ਜਿਹੜੀ ਆਹ ਪੁਲੀ ਇਹ ਜਿਹੜੀ ਆ ਵੀ ਉਹ ਗਾਣੀ ਭੁਰੀ ਕਿਨਾਰੇ ਜੇ, ਇਹਨੇ ਨਾਲ ਮਤਲਬ ਵੀ ਸਾਰਾ ਮਿਕਸ ਕਰਕੇ ਕੀ ਕਰਨਾ। ਅੱਛਾ ਅੱਛਾ, ਸੁੱਕਾ
ਪਰਾਂ ਜਾ ਤੂੰ ਮੂੰਹ ਤੇ ਪਵਾ ਲੇਗਾ।
ਚਾਹ ਪੂਰਾ ਕਾਇਮ ਆ ਤੇ ਬਸ ਕਰ, ਇੰਨਾ ਹੀ ਇੰਨਾ ਇੰਨਾ ਹੀ ਪਾਉਣਾ ਵਾ।
ਸਾ ਚੈੱਕ ਕਰੋ
ਆ ਵੇਖ ਜੀ ਮਾਰਦਾ ਨੀ।
ਬਣਦੀ। ਅੱਜ ਮਿਸਤਰੀ ਵੱਖੋ ਵੱਖਰੇ ਲਾਇਆ, ਇੱਕ ਮਿਸਤਰੀ ਉੱਪਰ ਚੜਿਆ ਇੱਧਰ ਤੇ ਇੱਕ ਇੱਧਰ, ਤੇ ਮੈਂ ਤੇ ਆਪਣੀ ਕੁਰਸੀ ਤੇ ਫੇਰ ਜਾ ਕੇ ਬਹਿ ਜਾਣਾ।
ਐ ਨੂੰ ਥੋੜਾ ਜਿਹਾ ਐ ਜੀ ਹੋ ਜਾਇਆ।
ਨਹੀਂ ਕਿ ਧੁੱਪੇ ਬੈਠੇ ਆ, ਕੀ ਕਰਨਾ ਛਾਵੇਂ ਬਹਿ ਕੇ, ਠੰਡ ਲੱਗਦੀ ਪਈ ਬਹੁਤ।
ਗਾਇਸ, ਇੱਥੋਂ ਨਾ ਟੁੱਟੀ ਸੀ ਥੱਲੇ ਪੁਲੀ ਸਾਰੀ, ਇਹ ਬਣਾਤੀ ਚਾਚੇ ਨੇ ਐਨ ਉਹ ਸਾਰੀ ਕਰਤੀ ਸੈੱਟ।
ਚੰਗਾ।
ਮਿਸਤਰੀ ਸਾਹਿਬ ਹੋ ਗਏ ਵਿਹਲੇ। ਸਾਡਾ ਦੂਜਾ ਮਿਸਤਰੀ ਲੱਗ ਪਿਆ ਹੁਣ ਥੱਲੇ ਲਾਉਣ, ਉਹ ਕੰਮ ਕਰਨ ਡਿਆ ਵਾ।
ਫਾਸਟ ਫਾਸਟ ਟਰੈਕ,
ਮਜ਼ਦੂਰ ਇੱਧਰ ਬੈਠੇ ਆ,
ਫਾਸਟ ਟਰੈਕ ਕੰਮ ਚੱਲਣ ਡਿਆ ਜੀ।
ਲੇਬਰ ਆ ਓਵਰ ਟਾਈਮ ਲੱਗਣ ਡਿਆ, ਓਵਰ ਟਾਈਮ ਸਾਰਾ।
ਹਾਂ, ਓਵਰ ਟਾਈਮ ਲੱਗਣ ਡਿਆ।
ਇੱਧਰ ਬਾਕੀ ਪੜਦਾ ਪੁੜਦੇ ਚੁੱਕਤੇ ਇੱਧਰੋਂ ਇਸ ਸਾਈਡ ਤੋਂ।
ਆ ਤਾਂ ਸੁੱਕਾ ਤੇ
ਹੁਣ ਪੈ ਗਈਆਂ ਸ਼ਾਮਾਂ ਤੇ ਮਿਸਤਰੀ ਨੇ ਕਰਤਾ ਇੰਨਾ ਕੰਮ, ਵੈਸੇ ਤੇ ਕਰਤਾ ਵਾ, ਚਲੋ ਆਪਾਂ ਕੀ ਦੋ ਦਿਨਾਂ 'ਚ ਕਰਤਾ, ਕਿਉਂਕਿ ਥੱਲੇ ਮੈਜਰਮੈਂਟ ਲਾਉਣਾ ਪੈਂਦਾ ਨਾ ਸਾਰਾ, ਇਹਦਾ ਕਰਕੇ ਬਾਕੀ ਇੰਨਾ ਕਰਤਾ ਵਾ। ਤੇ ਹੁਣ ਹੋ ਗਿਆ ਸ਼ਾਮਾਂ ਤੇ ਮੈਂ ਤਾਂ ਚੱਲਿਆ ਫਾਂਡਾ ਕਰਾਉਣ ਲੱਕ ਦਾ। ਕੱਲ ਦਾ ਲੱਕ ਨਹੀਂ ਮਤਲਬ ਵੀ ਉਹ ਚੁੱਕ ਪਈ। ਸਾਡੇ ਪਿੰਡ ਫਾਂਡਾ ਕਰ ਕਰਦੇ ਆਂਟੀ ਹੋਣੀ, ਉੱਧਰ ਚੱਲੇ ਆ ਹੁਣ ਕਰਾ ਕੇ ਫਾਂਡਾ, ਫੇਰ ਉਹਨਾਂ ਫੋਨ ਲਾਉਣੇ ਚਾਰਜ। ਤੇ ਡੈਡੀ ਨੂੰ ਉਡੀਕਣਾ, ਡੈਡੀ ਪੈਰ ਪੂਰ ਧੋਣ ਡਿਆ ਨਾ, ਕਿਉਂਕਿ ਕੰਮ ਕੰਮ ਕਰਾਉਣ ਡੇ ਸਵੇਰ ਦੇ ਨਾਲ।
ਮੈਕ ਲੈਣੇ, ਮੈਕ ਲੈਣੇ ਮੈਕ।
ਹੈਂ, ਨਹੀਂ ਮੈਂ ਨਹੀਂ ਇੱਦਾਂ ਚ ਠੀਕ ਮੈਨੂੰ। ਤੇ ਫਾਂਡਾ ਫੁੰਡਾ ਕਰਾ ਕੇ ਆਉਨੇ ਆ, ਮਤਲਬ ਵੀ ਫਰਕ ਮੈਨੂੰ ਲੱਗਦਾ ਵਾ ਫਾਂਡੇ ਨਾਲ ਕੱਲ ਦਾ ਥੋੜਾ ਬਹੁਤ। ਤੇ ਅੱਜ ਕਹਿੰਦੇ ਆ ਚੁੱਕ ਦਾ ਫਾਂਡਾ, ਚੁੱਕ ਪਈ ਨਾ।
ਉਹ ਚੁੱਕਦਾ ਹੁੰਦਾ ਹੁੰਦਾ ਫਾਂਡਾ। ਉਹ ਕਹਿੰਦੇ ਨੇ ਤੇ ਸਕੀਆਂ ਦੋ ਭੈਣਾਂ ਵੇਂਦੀਆਂ ਹੁਣ ਇੱਕ ਛਿਆਸੀ ਹੋਏ, ਇੱਕ ਸੌ ਛਿਆਸੀ ਸਬਸਕ੍ਰਾਈਬਰ ਤੇ
ਹਾਂ, ਇਹ ਸਕੀਆਂ ਦੋ ਦੱਸਿਆ ਮੈਂ। ਚਲੋ ਠੀਕ ਆ। ਵਿਊ ਕਿੰਨੇ ਹੋ ਗਏ? ਅਸੀਂ ਵਿਊ ਵੇਖਣੇ, ਕੱਲ ਵੀਡੀਓ ਪਾਈ, ਤਿੰਨ ਦਿਨ ਹੋ ਗਏ ਜਿਹੜੀ ਅਸੀਂ।
ਇੱਕ ਸੌ ਗਿਆਰਾਂ ਸੌ ਪਚਵੰਜਾ
ਪੰਜਾਹ ਵਿਊ ਹੋ ਗਏ ਤੇ ਬਾਰਾਂ ਸੌ ਹੋਣੇ।
ਪੰਤਾਲੀ
ਹਾਂ ਚਲੋ ਠੀਕ ਆ, ਮਿਲਦੇ ਆ ਬਾਅਦ 'ਚ ਤੁਹਾਨੂੰ। ਪਹਿਲਾਂ ਮੈਂ ਫਾਂਡਾ ਕਰਾ ਕੇ ਆਉਣਾ, ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਦੇ ਆ। ਤੇ ਮਿਸ- ਮਿਸਤਰੀ ਹੋ ਸਕਦਾ ਤੇ ਭਲਕੇ ਆਊਗਾ, ਜੇ ਨਹੀਂ ਹੋ ਸਕਦਾ ਨਹੀਂ ਆਊ, ਕਿਉਂਕਿ ਉਹਨੇ ਭਲਕੇ ਮੱਥਾ ਟੇਕਣ ਜਾਣਾ ਨਾ ਗੁ- ਗੁਰਦੁਆਰਾ ਟਾਹਲਾ ਸਾਹਿਬ। ਤੇ ਤੂੰ ਮਾੜੀ ਜਿਹੀ ਲਿਖ ਲੈ ਸਕ੍ਰਿਪਟ ਥੋੜੀ ਜਿਹੀ, ਅੱਜ ਲਿਖ ਲਈਏ।
ਕਰਦਾ ਪੂਰੀ ਮੇਰਾ ਤਾਂ ਮਿਸਤਰੀ ਤੇ ਕਰ ਦਈਏ, ਪਰ ਜੇ ਸਵੇਰੇ ਮਿਸਤਰੀ ਆ ਗਿਆ ਫਿਰ ਔਖਾ ਹੋਣਾ ਥੋੜਾ ਜਿਹਾ।
ਮਿਸਤਰੀ ਤੇ ਕਰ ਦਈਏ।
ਭਲਾ ਕਿਉਂ ਕਿਉਂ ਫਿਰ ਉਹਨੇ ਵਿੱਚ ਲੱਗਣਾ ਸਕ੍ਰਿਪਟ, ਆਪਾਂ ਉਸ ਹਿਸਾਬ ਨਾਲ ਸੋਚਣੀ ਕਿ ਮਿਸਤਰੀ ਗੱਲਾਂ ਮੈਂ ਹੀ ਆਇਆ
ਕੋਈ ਨਹੀਂ, ਆ ਵੀ ਜਾਊ, ਆਪਣਾ ਕੰਮ ਕਰਦਾ ਰਹੂ ਉਹ ਪਰੇ।
ਵਿੱਚ ਫਿਰ ਉਹ।
ਕੋਈ ਨਹੀਂ, ਉਹ ਨਹੀਂ ਗੱਲ ਕੋਈ।
ਚੱਲ ਠੀਕ, ਵਿੱਚ ਲੱਗਾ ਰਹੂ ਤੇ ਲੱਗਾ ਰਵੇ ਤੇ
ਮਿਸਤਰੀ ਆਖੀ ਆ ਮੇਰਾ ਮੇਰਾ ਗੁਰੂ ਉਹ ਆ, ਤੂੰ ਤੂੰ ਮੇਰੇ ਐ ਮੇਰਾ ਇਹਨੂੰ ਪਾਇਆ ਵਾਲੇ ਨਵਾਂ ਨਵਾਂ ਹੀ ਆ ਮੈਂ ਗੁਰੂ।
ਚੱਲ ਕੋਈ ਨੀ।
ਇਹਦਾ ਕਰਦੀ ਨਾ ਵੀ ਮੈਂ ਨਵਾਂ ਨਵਾਂ ਗੁਰੂ ਆ ਚੇਲਾ।
ਆਹੋ ਪਕਾ ਕਿ ਠੇਕੇਦਾਰ ਆਪਾਂ।
ਆਹੋ, ਹਲੇ ਮੈਂ ਉਹਦਾ ਚੇਲਾ ਪਾ, ਮੈਂ ਵੀ ਗੜੀ ਚੇਲਾ ਰੱਖ ਲਿਆ ਉਹਦਾ, ਇਸ ਹਿਸਾਬ ਨਾਲ ਪਾ ਦਾਂਗੇ ਨਾ,
ਕੋਈ ਗੱਲ ਨੀ, ਉਹ ਕਿਸੇ ਕਿਸੇ ਤਰੀਕੇ ਨਾਲ ਘੁਮਾਵਾਂਗੇ ਸਕ੍ਰਿਪਟ ਨੂੰ, ਉਹ ਤਾਂ ਕਰਦਾ ਏ।
ਘੁਮਾਵਾਂਗੇ ਸਕ੍ਰਿਪਟ ਨੂੰ। ਵੀ ਕਹਿੰਦਾ ਸਟ੍ਰੀਕ ਨਾ ਟੁੱਟੇ ਜਿਹੜੀ ਸਾਡੀ ਹਫਤੇ ਬਾਅਦ ਵਾਲੀ ਇਹ ਚੀਜ਼ ਹੈ। ਚਲੋ ਠੀਕ ਹੈ,
ਉਹ ਨਹੀਂ ਟੁੱਟਣ ਦਿੰਦਾ ਮਤਰਾ, ਟੁੱਟ ਵੀ ਜਾਊ ਕੋਈ ਗੱਲ ਨਹੀਂ ਆ, ਵਾਧੂ ਦਿੱਤਾ ਰੱਬ।
ਚਲੋ ਠੀਕ ਹੈ, ਮਿਲਦੇ ਆਪਾਂ ਨਾਲ ਜਲਦੀ ਜਿਹੜੀ ਆਪਾਂ ਨੂੰ ਫਿਰ।
ਚੱਲਦੇ।
ਆਏ ਆ ਬਾਹਰ ਸੈਰ ਕਰਨ, ਰੋਟੀ ਰੋਟੀ ਖਾ ਕੇ। ਮੈਂ ਕਹਾਂਗਾ ਬਾਅਦ ਚ ਨਹੀਂ ਆਉਣਾ, ਮੇਰੇ ਲੱਕ 'ਚ ਪੀੜ ਹੋਣ ਡਈ, ਇਹਦਾ ਕਰਕੇ ਬਾਅਦ ਚ ਨਹੀਂ ਆਉਣਾ। ਹੁਣ ਹੁਣ ਮੈਂ ਆ ਗਿਆ ਵਾਂ ਬਾਹਰ, ਡੈਡੀ ਦੇ ਅੰਦਰ ਦੋਵੇਂ ਆਪੇ ਤੁਰ ਫਿਰ ਕੇ ਚੱਲ ਜਾਣਗੇ। ਮੈਂ ਤੇ ਚਾਚਾ ਦੋਵੇਂ ਪਹਿਲੋਂ ਆ ਗਏ ਆ। ਬਸ ਸੈਰ ਕਰਕੇ ਤੇ ਹੁਣ ਘਰੇ ਚੱਲ ਜਾਣਾ, ਘਰ ਜਾ ਕੇ ਤੇ ਵੀਡੀਓ ਐਡਿਟ ਕਰਕੇ ਤੇ ਅਪਲੋਡ ਕਰਕੇ ਤੇ ਸੌਂ ਜਾਂਗੇ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਹੀ, ਜ਼ਿਆਦਾ ਵਲੌਗ ਬਣਿਆ ਨਹੀਂ। ਤੇ ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੱਕ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।